ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਤੁਹਾਡਾ ਆਪਣਾ ਅਜੇ ਬੇਲਾ। ਪੰਜਾਬੀ ਸਿਨੇਮਾ ਘਰਾਂ ਦਾ ਜੇਕਰ ਮਿਆਰ ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਮਿਆਰ ਬਹੁਤ ਹੀ ਉੱਚਾ ਹੋ ਚੁੱਕਿਆ ਹੈ। ਇਸ ਮਿਆਰ ਨੂੰ ਉੱਚਾ ਕਰਨ ਦੇ ਵਿੱਚ Gippy Grewal ਤੇ ਉਹਨਾਂ ਦੀ ਟੀਮ ਦਾ ਬਹੁਤ ਹੀ ਵੱਡਾ ਯੋਗਦਾਨ ਰਿਹਾ ਹੈ। 13 ਸਤੰਬਰ 2024 ਨੂੰ Gippy Grewal ਆਪਣੀ ਨਵੀਂ ਫਿਲਮ ardaas sarbat da bhala ਸਾਨੂੰ ਲੈ ਕੇ ਸਿਨੇਮਾ ਘਰਾਂ ਦੇ ਵਿੱਚ ਜਲਦ ਹੀ ਮਿਲਣਗੇ, ਜਿਸ ਦਾ ਕਿ ਟੀਜ਼ਰ 24 ਜੂਨ ਨੂੰ ਰਿਲੀਜ਼ ਹੋਇਆ ਸੀ ਤੇ ਜਿਸ ਦੇ ਟੀਜ਼ਰ ਨੂੰ ਦਰਸ਼ਕਾਂ ਦੇ ਵੱਲੋਂ ਭਰਪੂਰ ਪਿਆਰ ਮਿਲਿਆ ਹੈ। ਉਸ ਦੇ ਗਾਣੇ ਵੀ ਰਿਲੀਜ਼ ਹੋ ਚੁੱਕੇ ਨੇ। ਨਛੱਤਰ ਗਿੱਲ ਦੇ ਵੱਲੋਂ ਅਰਦਾਸ ਦਾ ਟਾਈਟਲ ਟਰੈਕ ਫਿਰ ਤੋਂ ਗਾਇਆ ਗਿਆ ਹੈ ਤੇ ਫਿਰ ਤੋਂ ਉਹੀ ਗੱਲ ਹੋਈ ਹੈ ਕਿ ਨਛੱਤਰ ਗਿੱਲ ਦੀ ਆਵਾਜ਼ ਦੇ ਵਿੱਚ ਗਾਇਆ ਅਰਦਾਸ ਸਰਬੱਤ ਦੇ ਭਲੇ ਦਾ ਟਾਈਟਲ ਲੋਕਾਂ ਦੇ ਵੱਲੋਂ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਗਿਆ ਹੈ। ardaas sarbat da bhala ਸੀਰੀਜ਼ Gippy Grewal ਦੇ humble motion pictures ਦੀ ਸੀਰੀਜ਼ ਹੈ, ਜਿਸ ਨੂੰ ਕਿ ਦਰਸ਼ਕਾਂ ਦੇ ਵੱਲੋਂ ਪਿਛਲੀਆਂ ਫਿਲਮਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਤੇ ਇਸੇ ਨੂੰ ਦੇਖਦੇ ardaas sarbat da bhala 13 ਸਤੰਬਰ 2024 ਨੂੰ ਸਾਨੂੰ ਸਿਨੇਮਾ ਘਰਾਂ ਦੇ ਵਿੱਚ ਨਜ਼ਰ ਆਏਗੀ। ਇਸ ਫਿਲਮ ਦੇ ਰਿਲੇਟਡ Gippy Grewal ਹੋਰਾਂ ਨੇ ਬਹੁਤ ਹੀ ਆਸਾਂ ਲਾਈਆਂ ਹੋਈਆਂ ਨੇ, ਕਿਉਂਕਿ ਇਸ ਫਿਲਮ ਦੀ ਜੇਕਰ ਸਕ੍ਰਿਪਟ ਦੀ ਗੱਲ ਕਰੀ ਜਾਵੇ ਤਾਂ ਬਹੁਤ ਹੀ ਵਧੀਆ ਅਤੇ ਸੁਚੱਜੇ ਢੰਗ ਦੇ ਨਾਲ ਸਾਨੂੰ Gippy Grewal ਇੱਕ ਬਹੁਤ ਹੀ ਸੋਹਣਾ ਮੈਸੇਜ ਦਿੰਦੇ ਨੇ। ਇਸ ਫਿਲਮ ਦੇ ਵਿੱਚ ਸਾਨੂੰ ਲੀਡ ਰੋਲ ਦੇ ਵਿੱਚ ਗੁਰਪ੍ਰੀਤ ਘੁੱਗੀ, Gippy Grewal, ਪ੍ਰਿੰਸ ਕੇਜੇ, ਜੈਸਮੀਨ ਭਸੀਨ ਤੇ ਨਿਰਮਲ ਰਿਸ਼ੀ ਮੈਮ ਸਾਨੂੰ ਨਜ਼ਰ ਆਉਣਗੇ। ਤਾਂ ਦੇਖਣਾ ਹੋਵੇਗਾ ਕਿ 13 ਸਤੰਬਰ 2024 ਨੂੰ ਜਦੋਂ ਸਿਨੇਮਾ ਘਰਾਂ ਦੇ ਵਿੱਚ ardaas sarbat da bhala ਸਾਨੂੰ ਲੱਗੇ ਨੂੰ ਦੇਖਣ ਨੂੰ ਮਿਲੇਗੀ ਤਾਂ ਉਸ ਦਾ ਕੀ ਰਿਸਪੌਂਸ ਮਿਲਦਾ ਹੈ। ਤੇ ਜਲਦ ਹੀ humble motion picture Gippy Grewal ਦੇ ਵੱਲੋਂ ਉਹ ਇਸ ਦਾ ਟ੍ਰੇਲਰ ਆ ਜਿਹੜਾ ਉਹ ਰਿਲੀਜ਼ ਕੀਤਾ ਜਾਏਗਾ। ਟ੍ਰੇਲਰ ਦੀ ਜੇਕਰ ਗੱਲ ਕਰੀਏ ਤਾਂ 13 ਅਗਸਤ ਨੂੰ ਸਾਨੂੰ ਇਸ ਦਾ ਟ੍ਰੇਲਰ ਦੇਖਣ ਨੂੰ ਮਿਲੇਗਾ। ਇਸ ਟ੍ਰੇਲਰ ਨੂੰ ਦੇਖ ਕੇ ਤੁਹਾਨੂੰ ਕਿੰਨੀ ਕੁ ਖੁਸ਼ੀ ਚੜ੍ਹੀ ਵੀ ਇਸ ਫਿਲਮ ਦਾ ਕਿੰਨਾ ਕੁ ਵੇਟ ਸੀਗਾ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਵਿੱਚ ਦੱਸੋ ਤੇ ਹੋ ਸਕੇ ਤਾਂ ਤੁਹਾਡੇ ਜਿਹੜੀ ਰਾਏ ਆ, ਤੁਹਾਡੇ ਜਿਹੜੇ ਵੈਲਿਊਬਲ ਕਮੈਂਟਸ ਨੇ ਉਹ ਇਹਨਾਂ ਦੇ ਆਰਟਿਸਟ ਤੱਕ ਜ਼ਰੂਰ ਪਹੁੰਚਾਓ। ਦੇਖਦੇ ਰਹੋ D5 channel Punjabi. ਧੰਨਵਾਦ, ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।